ਜਿੱਦਾਂ ਆਪਣੇ ਬੱਸਾਂ ਭਰ ਭਰ ਆਉਂਦੀਆਂ, ਇਦਾਂ ਹੀ ਜਾਂਦੀਆਂ ਕੁੜੀ ਜਿਵੇਂ ਤੁਹਾਨੂੰ ਵੇਖੋ, ਇਹ ਲੱਦੀਆਂ ਪਈਆਂ, ਫੁੱਲ ਹੋਈ ਪਈ ਫੁੱਲ। ਉਸ ਜੀਪ ਦੀ ਹੁਣ ਇੱਕ ਤਾਂ ਡੱਕੇ ਲੱਗਾ ਕੰਮ ਹੈ ਪੂਰੇ ਪੂਰੇ। Oh my God, oh my God. Media World ਵੀ ਹੈਗੀ ਇਹਦੇ ਵਿੱਚ ਆਵੇ। ਜਿਹੜੀ ਇਹਦਾ ਵੀ ਰੌਲਾ ਹੀ ਰਹਿ ਗਿਆ ਹੁਣ, ਹੈ ਨਹੀਂ ਉਹ ਗੱਲਬਾਤ ਰਹਿ ਗਈ। ਹਾਂ।